ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ ਜੀ ਦਿੱਲੀ ਦੇ ਵਿੱਚ। ਇਸ ਮਹਾਪੰਚਾਇਤ ਦੇ ਨਾਲ ਕਿਹੜੇ ਇਹੋ ਜਿਹੇ ਮੁੱਦੇ ਆ ਕਿਸਾਨੀ ਦੇ ਜਿਨ੍ਹਾਂ ਨੂੰ ਮੁਖਾਤਬ ਹੋਣਾ, ਜਿਹੜੇ ਸਾਹਮਣੇ ਰੱਖਣੇ ਆ, ਤੇ ਕਿਹੜੇ ਮਸਲੇ ਆ ਜਿਹੜੇ ਹੱਲ ਕਰਾਉਣੇ ਆ ਜਿਹੜੇ ਪਹਿਲਾਂ ਰਹਿ ਗਏ ਸੀ, ਇਸ ਪੂਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਹੋਣਗੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ। ਬਾਈ ਨਾਲ ਗੱਲਬਾਤ ਕਰਦੇ ਆ ਤੇ ਹੋਰ ਵੀ ਕਈ ਸਵਾਲ ਆ ਜਿਹੜੇ ਸੋਸ਼ਲ ਮੀਡੀਆ ਤੇ ਉੱਠ ਰਹੇ ਆ, ਉਹਨਾਂ ਦੇ ਵੀ ਜਵਾਬ ਲੈਂਦੇ ਆ। ਧੰਨਵਾਦ ਬਾਈ ਸਮਾਂ ਦੇਣ ਦੇ ਲਈ।
ਸ਼ੁਕਰੀਆ ਬਾਈ ਜੀ।
ਮਹਾਪੰਚਾਇਤ ਹੋਣ ਜਾ ਰਹੀ ਹੈ ਬਾਈ ਦਿੱਲੀ ਦੇ ਵਿੱਚ, ਕਾਰਨ ਕਿਉਂ ਆ? ਵੋਟਾਂ ਤੋਂ ਐਨ ਪਹਿਲਾਂ, ਵੋਟਾਂ ਜਦੋਂ ਸਿਰ ਤੇ ਖੜੀਆਂ, ਇਹ ਮਹਾਪੰਚਾਇਤ ਕੀ ਦੱਸੂਗੀ ਆਪਦੇ ਆਪ 'ਚ, ਕੀ ਸੁਨੇਹਾ ਦੇਣਾ ਚਾਹੁੰਦੀ ਹੈ ਇਹ ਮਹਾਪੰਚਾਇਤ?
ਅਸੀਂ ਮੁਲਕ ਭਰ ਦੇ ਕਿਸਾਨਾਂ ਦਾ ਇਕੱਠ ਕਰਕੇ ਜੋ ਮੁਲਕ ਭਰ ਦੇ ਕਿਸਾਨਾਂ ਦੀਆਂ ਮੰਗਾਂ ਮਸਲੇ ਨੇ ਉਹ ਇਸ ਮੁਲਕ ਦੇ ਸਿਆਸੀ ਦ੍ਰਿਸ਼ ਤੇ ਉਭਾਰਨਾ ਚਾਹੁੰਦੇ ਆ। ਔਰ ਦੂਸਰਾ ਜਿਹੜਾ ਇੱਕ ਮੋਦੀ ਸਰਕਾਰ ਨੇ ਇਹ ਭੁਲੇਖਾ ਪਾਇਆ, ਪੰਜਾਬ ਤੋਂ ਜਿਹੜੀਆਂ ਕੁਝ ਜਥੇਬੰਦੀਆਂ ਚੱਲੀਆਂ ਸੀ ਦਿੱਲੀ 'ਚ, ਉਹਨਾਂ ਨੂੰ ਰਸਤੇ 'ਚ ਰੋਕ ਕੇ ਉਹਨਾਂ ਤੇ ਜ਼ਬਰ ਢਾਹ ਕੇ ਕਿ ਵੀ ਮੈਂ ਸ਼ਾਇਦ ਪੰਜਾਬ ਨੂੰ ਤੇ ਸ਼ਾਇਦ ਮੁਲਕ ਭਰ ਦੀ ਕਿਸਾਨ ਲਹਿਰ ਨੂੰ ਦਬਾ ਲਿਆ, ਉਹਦਾ ਭੁਲੇਖਾ ਕੱਢਣ ਦੇ ਲਈ ਜਿਹੜੀ ਹੈਗੀ ਆ ਕੱਲ੍ਹ ਨੂੰ ਦਿੱਲੀ ਦੇ ਵਿੱਚ ਹਜ਼ਾਰਾਂ ਜਿਹੜੇ ਹੈਗੇ, ਦਸ ਹਜ਼ਾਰਾਂ ਕਿਸਾਨ ਜਿਹੜੇ ਆ ਉਹ ਇਕੱਠੇ ਹੋ ਰਹੇ ਆ।
ਕਿੰਨਾ ਕੁ ਟੋਟਲ ਅਨੁਮਾਨ ਹੈਗਾ? ਕਿਉਂਕਿ ਪਹਿਲਾਂ ਅਨੁਮਾਨ ਯੂਨੀਅਨਾਂ ਦਾ ਹੋ ਜਾਂਦਾ ਕਿ ਆਪਾਂ ਇੱਥੇ ਇਕੱਠ ਕਰ ਰਹੇ ਹਾਂ, ਕਿਉਂਕਿ ਇੱਕ ਤਾਂ ਪਹਿਲੀ ਗੱਲ ਇਹ ਵੀ ਸੋਸ਼ਲ ਮੀਡੀਆ ਤੇ ਕਈ ਸਵਾਲ ਉੱਠੇ ਆ ਵੀ ਤੁਹਾਨੂੰ ਆਖਿਰ ਪਰਮਿਸ਼ਨ ਕਿਵੇਂ ਮਿਲ ਗਈ ਦਿੱਲੀ ਦੇ ਵਿੱਚ ਰੈਲੀ ਕਰਨ ਦੀ? ਪੰਜਾਬ ਦੀਆਂ ਕੁਝ ਕਿਸਾਨ ਯੂਨੀਅਨਾਂ ਜਿਨ੍ਹਾਂ ਦਾ ਤੁਸੀਂ ਵੀ ਨਾਮ ਲਿਆ, ਉਹਨਾਂ ਨੂੰ ਤਾਂ ਬਾਰਡਰ ਨਹੀਂ ਟੱਪਣ ਦਿੱਤਾ, ਤੁਹਾਨੂੰ ਕਿਵੇਂ ਪੋਜੀਸ਼ਨ ਉੱਥੇ ਪਰਮਿਸ਼ਨ ਮਿਲ ਗਈ?
ਨਹੀਂ, ਇਸ ਇਹ ਤਾਂ ਅਸੀਂ ਐਸਕੇਐਮ ਨੇ ਕਦੇ ਨਹੀਂ ਕਿਹਾ ਜੇ ਪਰਮਿਸ਼ਨ ਦੇਣਗੇ ਤੇ ਤਾਂ ਰੈਲੀ ਕਰਾਂਗੇ। ਚੌਦਾਂ ਦੀ ਮਹਾਂ ਪੰਚਾਇਤ ਪਰਮਿਸ਼ਨ ਲੈ ਕੇ ਨਹੀਂ ਲਾਣੀ ਸੀ, ਚੌਦਾਂ ਦੀ ਮਹਾਂ ਪੰਚਾਇਤ ਤਾਂ ਐਲਾਨ ਤੀ ਸੀ, ਇਹ ਤਾਂ ਹੋਣੀ ਆ। ਜੇ ਉਹ ਰੋਕਦੇ ਤਾਂ ਇਹ ਤਾਂ ਉਹਨਾਂ ਨੇ ਦੇਖਣਾ ਸੀਗਾ ਕਿ ਕੀ ਉਹ ਦਿੱਲੀ ਦੇ ਚਾਰ ਚੁਫੇਰੇ ਕੋਈ ਪੰਜਾਹ ਸੱਠ ਹਜ਼ਾਰ ਕਿਸਾਨ ਨੂੰ ਹਿਰਾਸਤ 'ਚ ਲੈ ਸਕਦੇ ਸੀਗੇ। ਇਹ ਤਾਂ ਉਹਨਾਂ ਨੇ ਦੇਖਣਾ ਸੀ ਨਾ ਵੀ ਇੰਨੇ ਹਜ਼ਾਰਾਂ ਨੂੰ ਰੋਕ ਸਕਦੇ ਸੀ ਜਾਂ ਫਿਰ ਆਉਣ ਦਿੰਦੇ। ਤੇ ਸਰਕਾਰ ਨੇ ਫਿਰ ਪਿੱਛੇ ਹਟਣ ਦਾ ਜਿਹੜਾ ਸੀਗਾ ਉਹ ਫੈਸਲਾ ਕਰ ਲਿਆ। ਪਰਮਿਸ਼ਨ ਵਾਸਤੇ ਨਹੀਂ, ਅਸੀਂ ਇਨਫੋਰਮੇਸ਼ਨ ਦਿੱਤੀ ਸੀ ਕਿ ਇੰਨੀ ਤਰੀਕ ਨੂੰ ਅਸੀਂ ਆ ਰਹੇ ਹਾਂ। ਜਿਹੜੇ ਸਾਡੇ ਸਾਥੀ ਉਹ ਐਪਲੀਕੇਸ਼ਨ ਦੇਣ ਗਏ, ਉਹਦੇ ਜਿਵੇਂ ਹਨਨ ਮੌਲਾ ਹੋਰੀ ਸੀ, ਉਹਨਾਂ ਨੇ ਦਿੱਲੀ ਦੇ ਪੁਲਿਸ ਅਧਿਕਾਰੀਆਂ ਨੂੰ ਕਹਿਤਾ ਸੀ ਕਿ ਹਮ ਤੇਰਾਂ ਕੋ ਆ ਜਾਏਂਗੇ।
ਇਹ ਤੋਂ ਪਹਿਲਾਂ ਵੀ ਇੱਕ ਕਾਲ ਦਿੱਤੀ ਗਈ ਸੀ, ਇੱਕ ਸੌ ਛਿਆਲੀ ਦੇ ਕਰੀਬ ਬੰਦੇ ਉਹਨਾਂ ਦੇ ਫੜੇ ਗਏ ਆ ਉੱਥੇ, ਮਤਲਬ ਹਨਾ ਡੇਢ ਸੌ ਹਾਂ ਆਪਾਂ ਨੇੜੇ ਆਲਮੋਸਟ ਮੰਨ ਲਈਏ, ਉਹ ਬੰਦੇ ਉਹਨਾਂ ਦੇ ਗ੍ਰਿਫਤਾਰ ਕੀਤੇ ਗਏ ਆ ਦੂਜੀਆਂ ਯੂਨੀਅਨਾਂ ਦੇ, ਉਹਨਾਂ ਨੂੰ ਦਿੱਲੀ ਨਹੀਂ ਪਹੁੰਚਣ ਦਿੱਤਾ ਗਿਆ। ਪਰ ਸੰਯੁਕਤ ਮੋਰਚਾ ਕਿਵੇਂ ਉੱਥੇ ਫਿਰ ਰੈਲੀ ਕਰਿਆ?
ਦੇਖੋ, ਇਹ ਨਾ ਨਵਰੀਤ, ਬੜੀ ਕਮਾਲ ਦੀ ਗੱਲ ਸਵਾਲ ਪੁੱਛਿਆ ਤੁਸੀਂ, ਸਮਝਣੀ ਲੋੜ ਆ। ਜਦੋਂ ਕਰੋਨਾ ਕਾਲ ਆਇਆ ਦਿੱਲੀ ਦੇ ਵਿੱਚ, ਇਹਨਾਂ ਨੇ ਉਸ ਤੋਂ ਬਾਅਦ ਜੰਤਰ ਮੰਤਰ ਤੇ ਵੀ ਧਰਨਾ ਲਾਉਣਾ ਬੰਦ ਕਰਤਾ, ਕਿਉਂਕਿ ਮੋਦੀ ਸਰਕਾਰ ਜਿਹੜੀ ਡੈਮੋਕ੍ਰੈਟਿਕ ਸਪੇਸ ਉਹ ਲਗਾਤਾਰ ਖੋਲ ਰਹੀ ਆ।
ਵੀ ਲੇਖਕਾਂ ਨੂੰ, ਪੱਤਰਕਾਰਾਂ ਨੂੰ, ਬੁੱਧੀਜੀਵੀਆਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟ ਰਹੀ ਹੈਗੀ ਆ। ਕਿਸੇ ਨੇ ਲੇ ਇਹ ਇੰਨਾ ਹੀ ਲੇਖ ਲਿਖਤਾ ਕਿ ਗੁਜਰਾਤ ਦਾ ਮੁੱਖ ਮੰਤਰੀ ਵਿਜੇ ਰੂਪਾਨੀ ਨਹੀਂ, ਕੋਈ ਹੋਰ ਹੋ ਸਕਦਾ, ਪਾਰਟੀ ਭਾਜਪਾ ਦਾ ਹੀ ਹੋਊਗਾ। ਇੰਨੀ ਗੱਲ ਤੇ ਦੇਸ਼ ਧਰੋਹ ਦੇ ਪਰਚੇ ਦੇ ਇਹਨਾਂ ਨੇ ਕੀਤੇ। ਇਹਨਾਂ ਨੇ ਦਿੱਲੀ 'ਚ ਇਕੱਠ ਕਰਨ ਤੇ ਮੁਕੰਮਲ ਪਾਬੰਦੀ ਲਾਤੀ। ਜਿਹੜੀ ਉਹ ਡੈਮੋਕ੍ਰੈਟਿਕ ਸਪੇਸ ਖੋਹੀ ਸੀ ਨਾ ਇਹਨਾਂ ਨੇ, ਉਹ ਦਿੱਲੀ ਦੇ ਦੋ ਹਜ਼ਾਰ ਵੀਹ ਦੇ ਇਤਿਹਾਸਕ ਘੋਲ ਨੇ ਬਹਾਲ ਕੀਤੀ। ਉਸ ਤੋਂ ਬਾਅਦ ਜੰਤਰ ਮੰਤਰ ਤੇ ਧਰਨੇ ਜਿਹੜਾ ਸੀ ਉਹ ਦੁਬਾਰਾ ਲੱਗਣ ਲੱਗੇ। ਇਹਨਾਂ ਨੇ ਹੁਣ ਇਹਨੂੰ ਲੱਗਾ ਵੀ ਫੇਰ ਅਸੀਂ ਕਿਸਾਨ ਅੰਦੋਲਨ ਤੇ ਜਿਹੜਾ ਸੀ ਜ਼ਬਰ ਢਾਹ ਕੇ ਵੀ ਸ਼ਾਇਦ ਅਸੀਂ ਸਪੇਸ ਖੋਲਾਂਗੇ, ਔਰ ਇਹਨਾਂ ਦਿਨਾਂ 'ਚ ਇਹਨਾਂ ਨੇ ਪਾਬੰਦੀ ਲਾਈ ਹੋਈ ਸੀ, ਉਹ ਸਪੇਸ ਇਹ ਰੈਲੀ ਜਿਹੜੀ ਹੈਗੀ ਆ ਉਹ ਬਹਾਲ ਕਰੂਗੀ। ਇਹ ਇਹਨਾਂ ਨੂੰ ਪਤਾ ਕਿ ਇਸ ਮੁਲਕ ਦੇ ਵਿੱਚ ਜੇ ਮੋਦੀ ਸਰਕਾਰ ਦੀਆਂ ਨੀਤੀਆਂ ਨੂੰ ਟੱਕਰਨ ਦੀ ਕੋਈ ਜਨਤਕ ਆਧਾਰ ਵਾਲੀ ਸਮਰੱਥਾ ਰੱਖਣ ਵਾਲੀ ਧਿਰ ਆ ਤੇ ਉਹ ਸੰਯੁਕਤ ਕਿਸਾਨ ਮੋਰਚਾ ਹੈਗਾ, ਔਰ ਇਹ ਕੱਲ ਫੇਰ ਸਾਬਤ ਹੋਊਗੀ। ਹਾਂ, ਜੇ ਕੋਈ ਡੇਢ ਦੋ ਸੌ ਬੰਦਾ ਤੁਰੇਗਾ ਯਕੀਨਨ ਤੌਰ ਤੇ ਰੋਕਿਆ ਜਾਏਗਾ, ਪਰ ਜੇ ਕੋਈ ਪੰਜਾਹ ਸੱਤਰ ਹਜ਼ਾਰ ਬੰਦਾ ਤੁਰੇਗਾ ਤੇ ਫਿਰ ਉਹਨੂੰ ਰੋਕਣਾ ਬਹੁਤ ਮੁਸ਼ਕਲ ਆ। ਸਰਕਾਰ ਨੇ ਇਸੇ ਕਰਕੇ ਪਿੱਛੇ ਜਿਹੜੀ ਆ ਉਹ ਹਟ ਗਈ ਆ।
ਪੂਰੇ ਪੰਜਾਬ ਪੰਜਾਬ ਦੀਆਂ ਜਥੇਬੰਦੀਆਂ ਤਾਂ ਜਾ ਹੀ ਰਹੀਆਂ, ਜਿਵੇਂ ਯੂਪੀ ਦੇ ਵਿੱਚ ਨੇ ਰਕੇਸ਼ ਟਿਕੈਤ ਨੇ, ਹੋਰ ਸਾਰੇ ਲੋਕ ਨੇ ਉੱਥੇ ਜਿਹੜੇ ਪੂਰੇ ਭਾਰਤ 'ਚ ਜੁੜੇ ਹੋਏ ਆ ਸੰਯੁਕਤ ਮੋਰਚੇ ਦਾ ਹਿੱਸਾ, ਉਹ ਸਾਰੇ ਆ ਰਹੇ ਹੈਗੇ। ਦਬਾਅ ਬਿਲਕੁਲ ਇਲੈਕਸ਼ਨ ਵੇਲੇ ਸਰਕਾਰਾਂ ਦਬਾਅ 'ਚ ਤਾਂ ਆਉਂਦੀਆਂ, ਚਾਹੇ ਉਹ ਕੋਈ ਵੀ ਹੋਵੇ, ਇਹ ਕੋਈ ਐਂ ਨਹੀਂ ਕਹਿ ਸਕਦਾ ਇਨਵਿੰਸੀਬਲ ਕੁਛ ਨਹੀਂ ਹੁੰਦਾ ਇੱਥੇ ਰਾਜਨੀਤੀ 'ਚ ਖਾਸ ਤੌਰ ਦੇ ਉੱਤੇ, ਭਾਵੇਂ ਉਹ ਦਿਖਾਈ ਜਾਣ, ਉਹ ਦਬਾਅ ਬਣ ਜੂਗਾ। ਜਿਹੜੀਆਂ ਤੁਹਾਡੀਆਂ ਬੇਸਿਕ ਮੰਗਾਂ ਗੀਆਂ ਕਿਸਾਨ ਮੋਰਚੇ 'ਚੋਂ ਵੀ ਜਿਹੜੀਆਂ ਚੀਜ਼ਾਂ ਰਹਿੰਦੀਆਂ ਉਹ ਹਾਸਲ ਹੋਣ ਦੇ ਨੇੜੇ ਹੈਗੀਆਂ।
ਨਹੀਂ ਨਵਰੀਤ, ਇਹਦੇ 'ਚ ਨਾ ਇੱਕ ਗੱਲ ਸਮਝਣੀ ਆ ਕਿ ਜਦੋਂ ਅਸੀਂ ਦਿੱਲੀ ਮੋਰਚਾ ਜਿੱਤਿਆ, ਐਮ ਐਸ ਪੀ ਦੇ ਬਾਰੇ ਇਹ ਸੀਗਾ ਕਿ ਇਹਦੇ ਵਾਸਤੇ ਇੱਕ ਮੁਲਕ ਪੱਧਰੀ ਕਿਸਾਨ ਮੂਵਮੈਂਟ ਦੀ ਜ਼ਰੂਰਤ ਆ। ਜਦੋਂ ਦਿੱਲੀ ਮੋਰਚੇ ਦੇ ਵਿੱਚ ਆਪਾਂ ਦੇਖਦੇ ਕਿ ਤਿੰਨ ਵੱਡੇ ਮੋਰਚੇ ਸੀ। ਟਿੱਕਰੀ ਮੋਰਚਾ ਲਗਭਗ ਵੀਹ ਬਾਈ ਕਿਲੋਮੀਟਰ ਲੰਬਾ ਸੀ, ਪੰਜਾਬ ਹਰਿਆਣਾ ਬਹੁਤ ਗਿਣਤੀ ਬੈਠਾ ਸੀ, ਲਗਭਗ ਪੰਜਾਬ ਹਰਿਆਣਾ ਹੀ ਬੈਠਾ ਸੀ। ਸਿੰਘੂ ਮੋਰਚਾ ਦਸ ਤੋਂ ਬਾਰਾਂ ਕਿਲੋਮੀਟਰ ਲੰਬਾ ਸੀ, ਉੱਥੇ ਪੰਜਾਬ ਹਰਿਆਣਾ ਬੈਠਾ ਸੀ। ਤੇ ਗਾਜੀਪੁਰ ਮੋਰਚਾ ਕਿਲੋਮੀਟਰ ਦੇ ਆਸ-ਪਾਸ ਸੀ, ਉੱਥੇ ਜਿਹੜੇ ਸੀ ਉਹ ਯੂਪੀ ਦੇ ਲੋਕ ਜਿਹੜੇ ਸੀ ਕੁਛ ਉਹ ਬੈਠੇ ਸੀਗੇ। ਮੁਲਕ ਭਰ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਖਿਲਾਫ ਸਭ ਤੋਂ ਵੱਧ ਉਹ ਲੋਕ ਲੜੇ ਜਿਨ੍ਹਾਂ ਨੂੰ ਐਮ ਐਸ ਪੀ ਮਿਲਦਾ ਸੀ। ਜਿਨ੍ਹਾਂ ਨੂੰ ਐਮ ਐਸ ਪੀ ਨਹੀਂ ਮਿਲਦਾ ਸੀ ਉਸ ਪਾਸੇ ਓਨੀ ਹਿੱਲਜੁਲ ਨਹੀਂ ਸੀਗੀ। ਹੁਣ ਮੰਨ ਲਓ ਨਵਰੀਤ, ਕੋਈ ਬੰਦੇ ਦੇ ਹੱਥ 'ਚ ਰੋਟੀ ਸੀ, ਉਹ ਬੁਰਕੀ ਤੋੜਦਾ ਸੀ, ਉੱਤੇ ਬੁਰਕੀ ਘਸਾ ਕੇ ਤੇ ਖਾ ਲੈਂਦਾ ਸੀ। ਕੋਈ ਤੁਹਾਡੇ ਵਰਗਾ ਸੱਜਣ ਕੋਲ ਦੀ ਲੰਘਿਆ, ਉਹ ਕਹਿੰਦਾ ਯਾਰ ਤੇਰੀ ਰੋਟੀ ਦੇ ਉੱਤੇ ਕੁਛ ਹੈ ਤਾਂ ਹੈ ਨਹੀਂ, ਤੂੰ ਬੁਰਕੀ ਤੋੜ ਕੇ ਘਸਾਉਣਾ ਕਿਉਂ ਆ? ਕਹਿੰਦਾ ਯਾਰ ਮੈਂ ਨਾ ਸੋਚ ਲਿਆ ਮਨ 'ਚ ਕਿ ਇਹਦੇ ਨਾ ਅੰਬ ਦੇ ਅਚਾਰ ਦੀ ਫਾੜੀ ਪਈ ਆ, ਉਹ ਜਦੋਂ ਮੈਂ ਘਸਾ ਕੇ ਖਾਣਾ ਮੈਨੂੰ ਥੋੜਾ ਜਿਹਾ ਸਵਾਦ ਆਉਂਦਾ ਅੰਬ ਦੇ ਅਚਾਰ ਦੀ ਫਾੜੀ ਦਾ। ਉਹ ਕਹਿੰਦਾ ਤੂੰ ਸੋਚਣ ਲੱਗਾ ਫਿਰ ਅੰਬ ਦਾ ਅਚਾਰ ਹੀ ਕਿਉਂ ਸੋਚਿਆ, ਤੂੰ ਪਨੀਰ ਸੋਚ, ਮੁਰਗਾ ਸੋਚ, ਬੱਕਰਾ ਸੋਚ। ਉਹ ਕਹਿੰਦਾ ਯਾਰ ਜਿਹੜੀ ਚੀਜ਼ ਦਾ ਮੈਂ ਸਵਾਦ ਹੀ ਨਹੀਂ ਵੇਖਿਆ ਉਹ ਸੋਚ ਕੇ ਤਾਂ ਮੈਨੂੰ ਸਵਾਦ ਆਉਣਾ ਹੀ ਨਹੀਂ। ਅਸੀਂ ਉਦੋਂ ਕਿਹਾ ਸੀ ਕਿ ਜਿਨ੍ਹਾਂ ਨੇ ਐਮ ਐਸ ਪੀ ਦਾ ਸਵਾਦ ਵੇਖਿਆ ਉਹੀ ਲੜੇ ਆ।
ਪੰਜਾਬ ਹਰਿਆਣੇ ਨੇ ਐਮਐਸਪੀ ਦਾ ਸਵਾਦ ਵੇਖਿਆ ਸੀ, ਇਹੀ ਲੜੇ ਆ ਤੇ ਇਹੀ ਉੱਥੇ ਸ਼ਹੀਦ ਹੋਏ ਆ ਸੱਤ ਸੌ ਤੋਂ ਉੱਪਰ। ਦੂਜੇ ਦੂਜੇ ਜਿਨ੍ਹਾਂ ਨੇ ਐਨਐਸਐਸਓ ਦੀ ਵੀ ਸਟੱਡੀ ਆ ਕਿ ਸਤੱਤਰ ਪਰਸੈਂਟ ਕਿਸਾਨੀ ਨੂੰ ਐਮਐਸਪੀ ਨਹੀਂ ਪਤਾਗਾ, ਜਿਨ੍ਹਾਂ ਨੂੰ ਉਹਨਾਂ ਦਾ ਉਹਦਾ ਸਵਾਦ ਨਹੀਂ ਪਤਾ, ਉਹਨਾਂ ਨੂੰ ਸਵਾਦ ਦਾ ਅਹਿਸਾਸ ਕਰਾਉਣਾ ਪਊਗਾ। ਨਵਰੀਤ, ਮੈਂ ਇੱਕੋ ਗੱਲ ਹੋਰ ਕਹਿ ਲਾਂ, ਇਹੀ ਵਖਰੇਵਾਂ ਸੀ ਉਦੋਂ ਡੱਲੇਵਾਲ ਸਾਹਿਬ ਨਾਲ, ਇਹੀ ਅੱਜ ਆ। ਔਰ ਗੱਲ ਤੁਸੀਂ ਮੇਰੀ ਨੋਟ ਕਰ ਲਓ, ਇਹ ਜਿੰਨਾ ਚਿਰ ਮੁਲਕ ਪੱਧਰੀ ਮੂਵਮੈਂਟ ਨਹੀਂ ਹੁੰਦੀ, ਇੱਕ ਸੂਬੇ 'ਚ ਬਹਿ ਕੇ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਸੀ ਟੂ ਪਲੱਸ ਦੇ ਮੁਤਾਬਕ ਸਮੁੱਚੀ ਖੇਤੀ ਪੈਦਾਵਾਰ ਦੀ ਗਰੰਟੀ, ਖਰੀਦ ਦੀ ਗਰੰਟੀ ਕਰਾਉਂਦਾ ਕਾਨੂੰਨ ਮੁਲਕ ਭਰ ਦੇ ਵਿੱਚ ਨਹੀਂ ਬਣ ਸਕਦਾਗਾ। ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਨੇ, ਪੂਰੇ ਮੁਲਕ ਦੀ ਛੱਡੋ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਬਿਹਾਰ ਦੇ ਵਿੱਚ ਚਾਲੀ ਲੋਕ ਸਭਾ ਸੀਟਾਂ ਨੇ, ਪੰਜਾਬ ਤੋਂ ਤਿੰਨ ਗੁਣਾ ਵੱਡਾ। ਮੋਟਾ ਜਿਹਾ ਅੰਦਾਜ਼ਾ ਕਿ ਪੂਰੇ ਬਿਹਾਰ ਦੇ ਵਿੱਚ ਕੱਲੇ ਕੱਲੇ ਖੇਤੀ ਪੈਦਾਵਾਰ ਦੀ ਖਰੀਦ ਦੀ ਗਰੰਟੀ ਕਰਾਉਣੀ ਆ, ਕੋਈ ਢਾਈ ਤਿੰਨ ਕਿੱਲਾ, ਢਾਈ ਤਿੰਨ ਲੱਖ ਕਿੱਲਾ ਜ਼ਮੀਨ ਚਾਹੀਦੀ ਆ ਪਹਿਲਾਂ ਉੱਥੇ ਮੰਡੀਆਂ ਬਣਾਉਣ ਦੇ ਲਈ। ਫਿਰ ਕੋਈ ਸਰਕਾਰੀ ਖਰੀਦ ਏਜੰਸੀ ਖੜ੍ਹੀ ਕਰਨੀ ਪੈਣੀ ਆ, ਉਹਦੇ 'ਚ ਕੋਈ ਪੰਜ ਚਾਰ ਲੱਖ ਮੁਲਾਜ਼ਮ ਭਰਤੀ ਕਰਨਾ ਪੈਣਾ, ਉੱਥੇ ਵੱਡੇ ਗੋਦਾਮ ਬਣਾਉਣੇ ਪੈਣੇ ਆ ਕਰੋੜਾਂ ਅਰਬਾਂ ਰੁਪਈਆ ਲਾ ਕੇ ਉੱਥੋਂ ਦੇ ਅਨਾਜ ਨੂੰ ਸਟੋਰ ਕਰਨ ਦੇ ਲਈ। ਬਿਹਾਰ 'ਚ ਮੂਵਮੈਂਟ ਹੋਵੇ ਨਾ, ਅਸੀਂ ਪੰਜਾਬ 'ਚ ਬਹਿ ਕੇ ਬਿਹਾਰ ਲਈ ਕਾਨੂੰਨ ਬਣਵਾ ਦਾਂਗੇ? ਅਸੀਂ ਪੰਜਾਬ 'ਚ ਬਹਿ ਕੇ ਮੱਧ ਪ੍ਰਦੇਸ਼ ਪੰਜਾਬ ਤੋਂ ਚਾਰ ਗੁਣਾ ਵੱਡਾ, ਉੱਥੇ ਕਾਨੂੰਨ ਬਣਵਾ ਦਾਂਗੇ? ਅਸੀਂ ਜੇ ਕਹੀਏ ਵੀ ਉੱਥੋਂ ਸੱਤਰ ਬੰਦੇ ਤੁਰ ਪਏ, ਉੱਥੋਂ ਪੰਤਾਲੀ ਤੁਰ ਪਏ, ਉੱਥੋਂ ਇੱਕ ਸੌ ਤੇਤੀ ਤੁਰ ਪਏ, ਇਸ ਤਰ੍ਹਾਂ ਦੀ ਮੂਵਮੈਂਟ ਦੇ ਨਾਲ ਮੁਲਕ ਪੱਧਰੀ ਐਮਐਸਪੀ ਦੀ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਜਿਹੜਾ ਨਹੀਂ ਬਣੂਗਾ। ਇਹ ਜਿਹੜੀ ਇਹ ਮਹਾਂ ਪੰਚਾਇਤ ਦੇ ਨਾਲ ਜਿਹੜਾ ਜੋੜ ਕੇ ਤੁਹਾਡਾ ਸਵਾਲ ਸੀ, ਕਿਸਾਨ ਸੰਯੁਕਤ ਕਿਸਾਨ ਮੋਰਚਾ ਲਗਾਤਾਰ ਮੁਲਕ ਪੱਧਰੀ kisan andolan ਦੀ ਉਸਾਰੀ ਲਈ ਲੱਗਿਆ ਹੋਇਆ। ਪਿਛਲੇ ਨਵੰਬਰ 'ਚ ਤੁਸੀਂ ਵੀ ਕਵਰ ਕੀਤਾ, ਰਾਜਧਾਨੀਆਂ ਦੇ ਵਿੱਚ ਤਿੰਨ ਰੋਜ਼ਾ ਧਰਨੇ ਲਾਏ, ਪੰਦਰਾਂ ਤੋਂ ਵੱਧ ਸੂਬਿਆਂ 'ਚ ਉਹ ਧਰਨੇ ਲੱਗੇ। ਫੇਰ ਛੱਬੀ ਜਨਵਰੀ ਨੂੰ ਪੰਜ ਸੌ ਤੋਂ ਉੱਪਰ ਜ਼ਿਲ੍ਹਿਆਂ 'ਚ ਮੁਲਕ ਭਰ ਦੇ ਵਿੱਚ ਟਰੈਕਟਰ ਮਾਰਚ ਦਾ ਸੱਦਾ ਸੀ। ਬਹੁਤ ਸਾਰੇ ਉਹਨਾਂ ਜ਼ਿਲ੍ਹਿਆਂ 'ਚ ਵੀ ਟਰੈਕਟਰ ਹੋਏ, ਭਾਵੇਂ ਪੱਚੀਆਂ ਦੇ ਹੋਏ, ਤੀਹਾਂ ਦੇ ਹੋਏ, ਜਿੱਥੇ ਪਹਿਲਾਂ ਨਹੀਂ ਹੁੰਦੇ ਸੀ। ਫਿਰ ਸੋਲਾਂ ਫਰਵਰੀ ਨੂੰ ਭਾਰਤ ਬੰਦ ਕੀਤਾ, ਉਹ ਸਾਰੇ ਤਬਕਿਆਂ ਨੂੰ ਨਾਲ ਲੈ ਕੇ ਜਿਹੜੇ ਕਾਰਪੋਰੇਟ ਦੇ ਟਾਰਗੇਟ ਤੇ ਸੀ। ਉਹਦੇ 'ਚੋਂ ਗਾਂਹ ਇਹ ਸੀਗਾ ਕਿ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਹੈਗਾ ਦਿੱਲੀ ਵੀ ਜਿਹੜਾ ਪ੍ਰੋਗਰਾਮ ਹੈਗਾ ਉਹ ਕਰਾਂਗੇ। ਇਹ ਨਹੀਂਗਾ ਕਿ ਕੱਲ੍ਹ ਦੀ ਰੈਲੀ ਦੇ ਨਾਲ ਕਿਸਾਨਾਂ ਦਾ ਕਰਜ਼ਾ ਮਾਫ ਹੋ ਜਾਣਾ ਜਾਂ ਐਮਐਸਪੀ ਦੀ ਖਰੀਦ ਗਰੰਟੀ ਦਾ ਕਾਨੂੰਨ ਬਣ ਜਾਣਾ ਹੈਗਾ। ਅਸੀਂ ਉਸ ਜਿਹੜੀ ਮੂਵਮੈਂਟ ਮੁਲਕ ਪੱਧਰੀ ਉਸਾਰਨਾ ਚਾਹੁੰਦੇ ਹਾਂ, ਉਹਦੇ ਵਿੱਚ ਇੱਕ ਸਟੈਪ ਜਿਹੜੀ ਕੱਲ੍ਹ ਦੀ ਮਹਾਂ ਪੰਚਾਇਤ ਵੀ ਹੋਵੇਗੀ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਕਿਉਂਕਿ ਮੈਨੂੰ ਪਤਾ ਸਾਰਿਆਂ ਨੇ ਅੱਗੇ ਜਾਣਾ। ਬਾਕੀ ਆਪਾਂ ਕੱਲ੍ਹ ਗੱਲਾਂ ਤੁਹਾਡੇ ਨਾਲ, ਉਹ ਚੋਂ ਨਿਕਲਦਾ ਕੀ ਆ ਉਹਦੇ ਤੇ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸਾਨੂੰ ਸਮਾਂ ਦੇਣ ਲਈ ਧੰਨਵਾਦ।
ਸ਼ੁਕਰੀਆ ਬਾਈ ਜੀ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।